5 ਮਹੀਨੇ ਪਹਿਲਾਂ ਅਮਰੀਕਾ ਗਏ ਪੁੱਤ ਦੀ ਮੌਤ ਦੀ ਖਬਰ ਆਈ ਸਾਹਮਣੇ ਪੂਲ ਦੇ ਵਿੱਚ ਡੁੱਬਣ ਦੇ ਨਾਲ ਵਾਪਰਿਆ ਇਹ ਦਰਦਨਾਕ ਹਾਦਸਾ ਪਰਿਵਾਰਿਕ ਮੈਂਬਰਾਂ ਦਾ ਹੋਇਆ ਰੋ ਰੋ ਕੇ ਬੁਰਾ ਹਾਲ ਜਾਣਕਾਰੀ ਦੇ ਅਨੁਸਾਰ ਸਾਹਿਲਪ੍ਰੀਤ ਸਿੰਘ ਬਾਜਵਾ ਪੁੱਤਰ ਸਵਰਗਵਾਸੀ ਸੁਰਜੀਤ ਸਿੰਘ ਵਾਸੀ ਮਸੀਤਾਂ ਸੁਲਤਾਨਪੁਰ ਲੋਧੀ ਕੁਝ ਸਮਾਂ ਪਹਿਲਾਂ ਹੀ ਕਰਜ਼ਾ ਚੁੱਕ ਕੇ ਰੋਜ਼ੀ-ਰੋਟੀ ਕਮਾਉਣ ਦੇ ਲਈ ਤੇ ਚੰਗੇ ਦਿਨਾਂ ਦੀ ਭਾਲ ਦੇ ਵਿੱਚ ਅਮਰੀਕਾ ਗਿਆ ਸੀ ਪਰ ਪਰਮਾਤਮਾ ਨੂੰ ਤਾਂ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ ਅੱਜ ਪੰਜ ਮਹੀਨਿਆਂ ਬਾਅਦ ਉਸਦੇ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਪੂਲ ਦੇ ਵਿੱਚ ਡੁੱਬਣ ਦੇ ਨਾਲ ਸਾਹਿਲਪ੍ਰੀਤ ਸਿੰਘ ਦੀ ਮੌਤ ਹੋਈ ਹੈ ਖਬਰ ਦੀ ਜਾਣਕਾਰੀ ਮਿਲਦਿਆਂ ਸਾਰੇ ਸੋਗ ਦੀ ਲਹਿਰ ਛਾ ਗਈ ਅਤੇ ਦੱਸਿਆ ਜਾ ਰਿਹਾ ਹੈ ਕਿ ਸਾਇਲਪ੍ਰੀਤ ਦੀ ਉਮਰ ਕਰੀਬ 21 ਸਾਲ ਸੀ ਅਤੇ ਉਹ ਅਮਰੀਕਾ ਦੇ ਸ਼ਹਿਰ ਫਲੋਰੀਡਾ ਦੇ ਵਿਖੇ ਇੱਕ ਸਟੋਰ ਦੇ ਵਿੱਚ ਕੰਮ ਕਰਦਾ ਸੀ ਅਤੇ ਘਰ ਦਾ ਸਾਰਾ ਹੀ ਜੋ ਖਰਚਾ ਪਾਣੀ ਸੀ ਉਹੀ ਚੁੱਕਦਾ ਸੀ ਅਤੇ ਘਰ ਦੀ ਰੋਜ਼ੀ-ਰੋਟੀ ਸਾਰੀ ਉਸਦੇ ਸਿਰ ਤੇ ਹੀ ਚੱਲਦੀ ਦੀ ਸੀ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਭਾਰਤ ਸਰਕਾਰ ਅਤੇ ਐਮਪੀ ਸੰਤ ਸੀਂਚੇਵਾਲ ਸਿੰਘ ਤੋਂ ਮ੍ਰਿਤਕ ਦੇ ਵਾਪਸ ਭਾਰਤ ਮੰਗਵਾਉਣ ਦੇ ਲਈ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਦਾ ਇੱਕ ਹੋਰ ਦੋਸਤ ਜੋ ਕਿ ਹੁਸ਼ਿਆਰਪੁਰ ਇਲਾਕੇ ਨਾਲ ਸੰਬੰਧਿਤ ਸੀ ਉਸ ਦੀ ਵੀ ਮੌਤ ਦੀ ਖਬਰ ਸਾਹਮਣੇ ਆਈ ਹੈ ਨਾਮ ਹੈ ਤੁਹਾਡਾ ਚੁੱਪੀ ਪੂਰੀ ਕਰਨਾ ਮੇਰੇ ਭਾਈ ਨਾਮ ਮਨਜੋਤ ਸਿੰਘ ਹੈ ਜੀ ਮੇਰਾ ਛੋਟਾ ਵੀਰ ਹੀ ਮੈ ਤੋਂ 3 ਸਾਲ ਛੋਟਾ ਅਮਰੀਕਾ ਗਿਆ ਹੈ ਜਿੱਦਾਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੋ ਸਾਡੇ ਸੁਣਨ ਚ ਆਇਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਏ ਨਹਾਉਣ সুইমিং ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਇਹ ਉਹਨੂੰ ਕਵਰ ਬਚਾਉਂਦਾ ਪਹੁੰਚਾਉਂਦਾ ਉਹਨੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲੈ ਜਾਂ ਇਹਨੇ ਕੀ ਸਾਹਕ ਦਾ ਬਣਿਆ ਉੱਥੇ ਫਿਰ ਦੋਵੇਂ ਜਣੇ ਤੁਹਾਨੂੰ ਪਤਾ ਲੱਗਾ ਕਿ ਦੋਪਤੀ ਬਾਕੀ ਸਾਡੇ ਸਾਰਾ ਪਰਿਵਾਰ ਹੈ ਹੁਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਜਿੱਥੋਂ ਹੀ 2017 ਦੇ ਵਿੱਚ ਤੇਰੇ ਇਹਨੂੰ ਬਾਹਰ ਭੇਜਿਆ ਤੇ ਉਹ ਜਲੋ ਰੱਬ ਦੀ ਮਾਰ ਆਈ ਇਹ ਇਹੀ ਕਿਹੜਾ ਚੁੰਨੇ ਆ ਕਿ ਕਿੰਨੀ ਉਮਰ ਕਿੰਨੀ ਸੀ ਉਹਦੀ ਇਹਦੀ ਉਮਰ ਜੀ 21 ਸਾਲ ਹੈ ਕਿਹਨਾ ਨਾਮ ਲੱਗੇ ਉਹਦੀ ਸਾਇਲ ਪ੍ਰੀਸ ਹੈ ਨੀ ਕਿੰਨੇ ਘਰ ਭਰਾ ਹੈ ਅਸੀਂ ਤਿੰਨ ਭੈਣ ਭਰਾ ਹੈ ਕੀ ਜੰਗ ਕਰਦਾ ਕੋਈ ਕਿਹੜੇ ਪਾਸੇ ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਹੈ ਤੇ ਸਟੋਰ ਤੇ ਕੰਮ ਕਰਦਾ ਹੈ ਕੰਮ ਕੀ ਚੀਜ਼ ਕਰਦਾ ਹੈ ਬਟ ਹਾਂ ਜੀ ਵਧੀਆ ਚੱਲ ਜੰਦਾ ਹੈ ਕੰਮ ਫੋਨ ਫਾਨ ਆਉਂਦਾ ਰਹਿੰਦਾ ਹੈ ਤੇ ਵਧੀਆ ਹੈ ਉਹ ਮੰਗ ਕਰਨੀ ਜੇ ਨਾ ਸਤਿ ਸ੍ਰੀ ਅਕਾਲ ਤੋਂ ਪਰਿਵਾਰ ਨੂੰ ਹਾਂ ਜੀ ਕੀ ਮੰਗ ਕਰਨੀ ਜੇ ਨਾ ਇਹ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਜੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਉਹਦੀ ਦੇਨ ਨੂੰ ਇੱਧਰ ਲਿਆਉਂਦਾ ਜਾਵੇ ਜੀ ਜੋ ਵੀ ਪਰਿਵਾਰ ਦਾ ਦਰਸ਼ਨ ਕਰ ਸਕੀ ਆਖਰੀ ਵਾਰ ਕਰੋ ਗੱਲਬਾਤ ਜਿਹੜੀ ਹੋਇਆ ਆਖਰੀ ਵਾਰੀ ਜੀ ਮੇਰੀ ਪਰਸੋਂ ਹੋਈ ਏ ਦੇ ਨਾਲ ਰਾਤੀ ਪਰਸੋਂ ਰਾਤੀ ਗੱਲਬਾਤ ਹੋਈ ਏ ਮੇਰੀ ਬਾਕੀ ਉਹ ਬੜਾ ਮਿਲਣ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਕਿ ਸਾਲ ਦੀ ਸਾਡੇ ਨਾਲ ਪਰਸੋਂ ਗੱਲ ਹੋਈ ਬਲੋ ਸਾਰਿਆਂ ਨਾਲ ਗੱਲ ਕੀਤੀ ਇਹਨੇ ਬਾਹੀ ਤੇ ਹੀ ਕਹਿੰਨੇ ਜੀ ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਨਾ ਦੇਵੇ ਇਹੋ ਜਿਹੇ ਘਾਟੇ ਕਦੇ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਕੱਲਾ ਹੀ ਬਸ ਇਹ ਹੀ ਮੰਗ ਕਰਦੇ ਆ ਜੀ ਸਾਡੀ ਬਸ ਤੋਂ ਅਧ ਮਦਦ ਕੀਤੀ ਜਾਵੇ ਜੀ ਕਈ ਆਪਣੇ ਵੀਰ ਦੀ ਮ੍ਰਿਤਕ ਦੇ ਇਥੇ ਲਿਆ ਸਕੀਏ ਆਪਣੇ ਪਿੰਡ ਆਪਣੇ ਘਰ ਉਹਦਾ ਤੇਰਾ ਪਵਾ ਸਕੀਏ ਬਸ ਇਹ ਹੀ ਸਰਕਾਰ ਤੋਂ ਮੰਗ ਕਰਦੇ ਜੀ ਧੰਨਵਾਦ ਆਮ ਇਥੇ ਅਧ ਕੀਤੀ ਤਾਂ ਨਾ ਸਰਪੰਚ ਨਸੀਤਾਂ ਪਿੰਡ ਦਾ ਤੇ ਬਾਕੀ ਸੈਲਥੈਂਗ ਬਾਜਬਾ ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ ਬੈਂਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤੇ ਗਿਆ ਸੀਗਾ ਤੇ ਉੱਥੋਂ ਰੱਬ ਦਾ ਪਾਣਾ ਹੋਰੀ ਵਰਤ ਗਿਆ ਵਿਚਾਰੇ ਨਾਲ ਪਿੰਡ ਦੇ ਵਿੱਚ ਬਹੁਤ ਮਿਲਨਸਾਰ ਸੀ ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਛਿਰੀ ਹੋ ਜੇ ਗਏ ਨੂੰ ਹੋਇਆ ਸੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੇ ਸੀਗਾ ਕਿਸੇ ਨੂੰ ਨਾ ਨਹੀਂ ਕਰਨ ਵਾਲਾ ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ ਮਾਂ ਪਿਓ ਦਾ ਵੀ ਅਗਿਆਕਾਰੀ ਸੀਗਾ ਬੱਚਾ ਬਹੁਤ ਵਧੀਆ ਸੀਗਾ ਆ ਪਤਾ ਨਹੀਂ ਰੱਬ ਜਾਣੇ ਕਿਦਾਂ ਤੇ ਕੀ ਪਾਣਾ ਮਰ ਤੇ ਆ ਤੇ ਕੀ ਨਹੀਂ ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਵੇਂ ਕਨੇ ਆ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ ਗਿਆ ਮਤਲ ਜਿਹੜਾ ਉਹ ਵੀ ਮਦਦ ਕਰੇ ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ ਮਦਰ ਇਹਨਾਂ ਦੀ ਕੱਲੀ ਆ ਵਿਚਾਰੀ ਤੇ ਉਹ ਮੂੰਹ ਦੇਖ ਲਵੇ ਬੱਚੇ ਦਾ ਇਹੇ ਮੰਨ ਕਰਦੇ ਆ ਸੀ ਬਿੱਥ ਕਰੋ ਇਸੀ ਬਿੱਥ ਪਰਥਾਂ ਹੋਈ 50 ਰਖੜੀ ਵਾਲੇ ਦਿਨ ਇਹ ਵਿਆਹ ਸੀ ਪੋਰਾ ਸੀ ਨ ਇੱਕ ਵਾਰ ਆਈ ਸੀਗਾ ਅੱਜ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਤਿੰਨ ਚਾਰ ਮਹੀਨੇ ਨਹੀਂ ਹੋਏ ਪੰਜ ਮਹੀਨੇ ਪੰਜ ਮਹੀਨੇ ਪੰਜ ਮਹੀਨੇ ਤੋਂ ਨਹੀਂ ਗਿਆ ਹਾਂ